ਹੈਲੋ, ਜਾਲ ਆਪਣੇ ਰੈਡੀ ਹੋ ਗਏ ਆ ਬਾਈ, ਠੀਕ ਹੈ। ਜੇ ਕਿਸੇ ਨੇ ਲੈਣਾ ਹੋਵੇ ਦੱਸ ਸਕਦਾ। ਰੂਮ ਟਾਈਪ ਤਿਆਰ ਮਿਲਣਗੇ ਸਾਰੇ, ਠੀਕ ਹੈ। ਜਿਹੜਾ ਸਾਈਜ਼ ਕਹੋਗੇ ਉਹੀ ਸਾਈਜ਼ ਮਿਲ ਜਾਊਗਾ ਤੇ ਰੇਟ ਹੋਲਸੇਲ ਰੇਟ ਮਿਲੂਗਾ, ਹੋਲਸੇਲ ਰੇਟ ਤੇ। ਜੇ ਕਿਸੇ ਨੇ ਇੱਕ ਲੈਣਾ ਹੋਵੇ, ਇੱਕ ਪੀਸ ਵੀ ਹੋਲਸੇਲ ਰੇਟ ਤੇ, 10 ਪੀਸ ਲੈਣੇ ਉਹ ਵੀ ਹੋਲਸੇਲ ਰੇਟ, ਜਿੰਨੇ ਪੀਸ ਕਹੋਗੇ ਹੋਲਸੇਲ ਰੇਟ ਤੇ ਘਰ ਡਿਲੀਵਰੀ ਪਹੁੰਚੂਗੀ ਤੁਹਾਡੇ। ਆਹ ਜਿੱਦਾਂ ਹੋ ਗਿਆ 10 ਬਾਈ 10 ਦਾ, ਆਹ ਆ ਗਿਆ ਆਪਣਾ 10 ਬਾਈ 15 ਦਾ, ਆਹ ਆ ਗਿਆ 15 ਬਾਈ 15 ਦਾ, ਆਹ 20 ਬਾਈ 10 ਦਾ। ਚਾਰ ਸਾਈਜ਼ ਆ ਆਪਣੇ ਕੋਲੇ, 10 ਬਾਈ 10, 10 ਬਾਈ 15 ਦਾ, 15 ਬਾਈ 15 ਦਾ ਤੇ 20 ਬਾਈ 10 ਦਾ। ਜੇ ਕਿਸੇ ਨੇ ਹੋਰ ਵੀ ਕੋਈ ਸਾਈਜ਼ ਬਣਾਉਣਾ ਹੋਵੇ ਆਪਣੇ ਏਰੀਏ ਦੇ ਹਿਸਾਬ ਨਾਲ ਨਾ, ਉਹ ਵੀ ਬਣ ਜਾਊਗਾ। 4 ਤੋਂ 5 ਦਿਨਾਂ ਦੇ ਵਿੱਚ ਵਿੱਚ ਹੋਮ ਡਿਲੀਵਰੀ ਹੋ ਜਾਊਗੀ। ਤੇ ਜਾਲ ਹੈਗਾ ਇਹ ਪਿਓਰ ਨਾਈਲੋਨ ਹੈ, 36 mm ਹੈ, ਸੱਚ 36 ਪਲਾਈ ਦਾ, 3 mm ਪਿਓਰ ਨਾਈਲੋਨ ਹੈ, ਪਲਾਸਟਿਕ ਨਹੀਂ ਹੈਗੀ। ਬਾਕੀ ਤੁਹਾਨੂੰ ਦਿਖ ਹੀ ਰਿਹਾ ਹੋਣਾ ਆ, ਜਿਹੜੀ ਪਲਾਸਟਿਕ ਹੁੰਦੀ ਉਹ ਇਹਦੀ ਇੰਨੀ ਚਮਕ ਨਹੀਂ ਹੁੰਦੀ ਹੈਗੀ। ਤੇ ਗਰੰਟੀ ਹੋਊਗੀ, 7 5-7 ਸਾਲ ਨਹੀਂ ਜਾਊਗਾ ਕਿਤੇ। ਜੇ ਜਿਹਨੇ ਵੀ ਲੈਣਾ ਦੱਸ ਸਕਦਾ, ਠੀਕ ਆ।